ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਣੇ ਵੀਡੀਓ ਦੇਖਦੇ ਆ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੇ ਆਪਣੀ ਤਿਆਰੀ ਸ੍ਰੀ ਹੇਮਕੁੰਟ ਸਾਹਿਬ ਦੀ, ਤੇ ਮੋਟਰਸਾਈਕਲ ਦੀ ਸਰਵਿਸ ਕਰਾ ਲਿੱਤੀ, ਸਾਰਾ ਕੰਮ ਰੈਡੀ, ਤੇ ਲੀੜਾ ਲੱਤਾ ਪੈਕ ਕਰੀ ਜਾਂਦੇ ਆ, ਉਹ ਕਰਕੇ ਪੈਕਿੰਗ। ਲਓ ਜੀ, ਤਿਆਰੀ ਆਪਣੀ ਫੁੱਲ ਕੀਤੀ ਖੜੀ ਆ, ਮੋਟਰਸਾਈਕਲ ਤਿਆਰ, ਬਸ ਲੀੜਾ ਕੱਪੜਾ ਪਾਉਣਾ ਤੇ ਬੰਦਿਆਂ ਦੀ ਉਡੀਕ ਆ, ਬੰਦੇ ਆਪਣੇ ਗਏ ਹੋਏ ਆ ਕੰਮ, ਬਸ ਉਹ ਆ ਜਾਣ ਤੇ ਆਪਾਂ ਪੂਰੀ ਫੁੱਲ ਤਿਆਰੀ ਦੇ ਵਿੱਚ ਆ। ਇੱਕ ਮੂੰਹ ਵਾਲਾ ਹੈਲਮਟ ਜਿਹਾ ਲੈ ਕੇ ਆਉਣਾ, ਦੇਖਦੇ ਆ ਤੇ ਉਹ ਲਿਆਉਂਦੇ ਆ। ਬਾਕੀ ਆਪਣੀ ਪੈਕਿੰਗ ਸਾਰੀ ਹੋ ਗਈ, ਹੁਣ ਸਵੇਰੇ ਪਾਵਾਂਗੇ ਚਾਲੇ ਪੰਜ ਵਜੇ ਆਪਾਂ। ਤੇ ਬਸ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਵੀਡੀਓ ਦੇ ਨਾਲ ਹਰ ਇੱਕ ਵੀਰ ਭੈਣ ਨੇ, ਭੈਣ ਭਾਈ ਨੇ ਜੁੜਨਾ ਤੇ ਵੀਡੀਓ ਸ਼ੇਅਰ ਜ਼ਰੂਰ ਕਰਨਾ। ਕੋਈ ਚੰਗਾ ਕੰਮ ਕਰਦਾ ਬੰਦਾ, ਉਹਦੀ ਸਪੋਰਟ ਲਾਜ਼ਮੀ ਕਰੋ। ਲਓ ਜੀ, ਇਹ ਆ ਆਪਣਾ ਅਗਲਾ ਦਿਨ, ਮਿਤੀ ਬਾਈ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਤਿਆਰ ਕਰਤਾ ਘੋੜਾ, ਬਸ ਤਿਆਰੀ ਅਰਦਾਸ ਕਰਾਉਣ ਚੱਲਿਆ ਗੁਰਦੁਆਰਾ ਸਾਹਿਬ, ਤੇ ਆ ਕੇ ਮਿਲਦੇ ਆ। ਵੀਡੀਓ ਪਾਵਾਂਗੇ।
ਆ ਬੈਗ ਆਈ ਰਹੂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ।
ਪਤਿਤ ਪਾਵਨ ਭਗਤ ਅਲਖ ਪਲਖ ਕੇ ਰਾਖੇ, ਲੋਕ ਤੇ ਪਰਲੋਕ ਦੇ ਸਹਾਇਕ।
ਜੀਓ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ।
ਲਓ ਜੀ, ਅਰਦਾਸ ਕਰਾ ਕੇ ਗੁਰਦੁਆਰਾ ਸਾਹਿਬ ਤੋਂ ਪਹੁੰਚ ਗਏ ਆਪਾਂ ਘਰ। ਬਾ ਹੁਣ ਚੱਕਦੇ ਹਾਂ ਸਮਾਨ, ਚੱਕ ਕੇ ਸਮਾਨ ਆਪਾਂ ਪਾਉਂਦੇ ਹਾਂ ਚਾਲੇ ਅਗਲੇ ਸਫ਼ਰ ਦੇ।
ਬੂਟ ਪਾਉਣੇ ਜੀ ਬਾਈ, ਬੂਟ ਮੈਂ ਪਾ ਲੂੰਗਾ ਰਾਹ ਦੇ ਫਿਰ।
ਲਓ ਜੀ, ਆਪਾਂ ਪਿੰਡੋਂ ਚੱਲ ਪਏ। ਪਿੰਡ ਆਪਣਾ ਮੇਨ ਠੀਕਰੀ ਵਾਲਾ ਸਰਦਾਰ ਸੇਵਾ ਸਿੰਘ ਵਾਲਾ ਪਿੰਡ ਆ ਆਪਣਾ, ਤੇ ਸਫ਼ਰ ਆਪਣਾ ਸ਼ੁਰੂ ਕਰਤਾ ਬਾਈ ਤਰੀਕ ਨੂੰ। ਠੀਕ ਹੈ ਜੀ। ਤੇ ਸਫ਼ਰ ਦੇ ਆਪਣੇ ਚਾਰ ਤਿੰਨ ਸਾਥੀ ਹੋਰ ਨੇ, ਚੌਥੇ ਆਪਾਂ। ਤੇ ਬਾ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਵੀ ਵੀਡੀਓ ਗਾਹਾਂ ਸ਼ੇਅਰ ਜ਼ਰੂਰ ਕਰਨਾ ਤੇ ਲੋਕਾਂ ਦਾ ਹੌਸਲਾ ਵਧੇ ਵੀ ਆਪਾਂ ਵੀ ਜਾਈਏ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਲਓ ਜੀ, ਆਪਾਂ ਖੜੇ ਆ ਇਸ ਵਕਤ ਬਰਨਾਲੇ ਤੋਂ ਬਾਹਰ, ਧਨੌਲੇ ਦੇ ਲਵੇ ਜੇ ਆ ਤਕਰੀਬਨ। ਪਟਿਆਲਾ ਨੱਬੇ, ਚੰਡੀਗੜ੍ਹ ਇੱਕ ਸੌ ਪੈਂਹਠ, ਸੰਗਰੂਰ ਤੇਤੀ। ਜਿਹੜਾ ਆਪਣਾ ਸਫ਼ਰ ਆ ਇਸੇ ਰੋਡ ਦੇ ਉੱਤੇ ਐਨ ਐਚ ਸੱਤ, ਇਹਦੇ ਉੱਤੇ ਹੀ ਚੱਲਣਾਗਾ। ਤੇ ਵੀਡੀਓ ਦੀ ਕਰਦੇ ਹਾਂ ਸਮਾਪਤੀ ਅੱਜ ਵਾਲੀ ਦੀ, ਤੇ ਤੁਹਾਨੂੰ ਨਵਾਂ ਬਲੌਗ ਦਿਖਾਵਾਂਗੇ। ਅੱਜ ਤੋਂ ਸਟਾਰਟ ਬਾਈ ਮਈ ਤੋਂ ਕਰਤੀ ਯਾਤਰਾ ਆਪਣੀ। ਬਸ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਡੀਓ ਸ਼ੇਅਰ ਲਾਇਕ ਜ਼ਰੂਰ ਕਰਨਾ। ਦਿਨ ਚੜ੍ਹ ਗਿਆ ਤੇ ਹੁਣ ਇਹ ਵੀਡੀਓ ਪਾ ਕੇ ਫੇਰ ਆਪਾਂ ਗਾਹਾਂ ਵਧਦੇ ਹਾਂ।